ਵਾਹਿਗੁਰੂ ਜੀ, ਇਸ ਕੁੜੀ ਦੀ ਮੈਂ ਤਾਂ ਤੁਹਾਨੂੰ ਤੁਹਾਡੇ ਨਾਲ ਗੱਲ ਸ਼ੇਅਰ ਕਰ ਰਹੀ ਹਾਂ ਕਿ ਆਪਾਂ ਵੀ ਟਾਈਮ ਟੂ ਟਾਈਮ ਆਪਣੇ ਬੱਚਿਆਂ ਨੂੰ ਇਸ ਤਰੀਕੇ ਨਾਲ ਉਹਨਾਂ ਨੂੰ ਗੱਲਬਾਤ ਸਮਝਾਈਏ ਕਿ ਆਪਣੇ ਬੱਚੇ ਆਉਂਦੇ ਟਾਈਮ ਨੂੰ ਸੰਭਾਲ ਸਕਣ ਅਤੇ ਆਪਣੇ ਨਾਲ ਇਸ ਤਰੀਕੇ ਨਾਲ ਘੁਲ ਮਿਲ ਕੇ ਗੱਲ ਕਰਨ ਕਿ ਆਪਾਂ ਉਸ ਬੱਚੇ ਦੀ ਪ੍ਰੋਬਲਮ ਨੂੰ ਸੋਲਵ ਕਰ ਸਕੀਏ। ਅਤੇ ਇਹ ਭਾਗਾਂ ਦੇ ਵਿੱਚ ਤੁਹਾਨੂੰ ਗੱਲ ਦੱਸੀ ਜਾਊਗੀ, ਕਿਉਂਕਿ ਇਹ ਅੱਜ ਉਹ ਕੁੜੀ ਪੈਂਤੀ ਸਾਲ ਦੀ ਆ। ਇੰਨੀ ਲੰਮੀ ਗੱਲ ਨੂੰ ਇੱਕ ਵਾਰੀ 'ਚ ਆਪਾਂ ਇੱਕ ਵੀਡੀਓ 'ਚ ਨਹੀਂ ਦੱਸ ਸਕਦੇ। ਅਤੇ ਤੁਸੀਂ ਮੇਰੇ ਨਾਲ ਜੁੜੇ ਰਹੋ, ਮੈਨੂੰ ਫੋਲੋ ਕਰੋ, ਮੈਨੂੰ ਕਮੈਂਟ ਕਰੋ। ਜਿਸ ਤਰੀਕੇ ਨਾਲ ਤੁਹਾਨੂੰ ਪ੍ਰੋਬਲਮ ਆਉਂਦੀ ਆ, ਉਸ ਤਰੀਕੇ ਨਾਲ ਆਪਾਂ ਸੋਲਵ ਕਰੀਏ। ਇਸ ਗੱਲ ਨੂੰ ਸੋਲਵ ਕਰਦੇ ਨਾਲ ਕਰਨ ਦੇ ਨਾਲ ਆਪਾਂ ਆਪਦੇ ਸਮਾਜ ਨੂੰ ਸੁਧਾਰੀਏ। ਉਹ ਸਮਾਜ ਨੂੰ ਸੁਧਾਰਨ ਲਈ ਆਪਾਂ ਆਪਦੇ ਬੱਚਿਆਂ ਨੂੰ ਅਵੇਅਰਨੈਸ ਕਰਾਂਗੇ ਤਾਂ ਫਿਰ ਹੀ ਸਮਾਜ ਸੁਧਰੂਗਾ। ਨਵੀਆਂ ਪੀੜ੍ਹੀਆਂ ਹੀ ਆਪਣੇ ਸਮਾਜ ਨੂੰ ਸੁਧਾਰਨਗੀਆਂ। ਆਪਾਂ ਕਹਿ ਦਿੰਦੇ ਸੀ ਵੀ ਅੱਜ ਫੋਰਵਰਡ ਹੋ ਗਿਆ, ਹਰੇਕ ਬੱਚਾ ਡਾਇਰੈਕਟ ਬੋਲ ਦਿੰਦਾ। ਉਹ ਚੀਜ਼, ਇਹ ਚੀਜ਼ ਚੰਗੀ ਆ। ਅੱਗੇ ਪਹਿਲਾਂ ਇਹ ਪਹਿਲਾਂ ਵਾਲੇ ਸਮੇਂ 'ਚ, ਅੱਜ ਤੋਂ ਪੈਂਤੀ ਸਾਲ ਪਹਿਲਾਂ ਜੋ ਬੱਚੀ ਨੇ ਬਰਥ ਲਿਆ ਸੀ, ਉਸ ਬੱਚੀ ਨਾਲ ਜੋ ਭਾਣਾ ਬੀਤਿਆ, ਉਹ ਉਦੋਂ ਕੋਈ ਮਾਂ ਵੀ ਨਹੀਂ ਸੁਣਦੀ ਸੀ ਅਤੇ ਨਾ ਹੀ ਮਾਂ ਦੱਸਦੀ ਸੀ, ਨਾ ਪਿਓ ਸੁਣਦਾ ਸੀ, ਨਾ ਕੋਈ ਪਿਓ ਦੱਸਦਾ ਸੀ। ਉਹ ਚੀਜ਼ਾਂ ਨਾਲ।